ਗਗਨ ਜੀ, ਪੰਜਾਬ ਸਰਕਾਰ ਵੱਲੋਂ ਜਿਹੜਾ 10 ਲੱਖ ਦਾ ਸਿਹਤ ਬੀਮਾ ਜਿਹੜਾ ਦਿੱਤਾ ਜਾ ਰਿਹਾ ਜੀ, ਉਹ ਸੁਣਨ 'ਚ ਵੀ ਆ ਰਿਹਾ ਵੀ ਆਉਣ ਵਾਲੇ ਦਿਨਾਂ ਵਿੱਚ ਜਿਹੜਾ ਵਾ ਇਹ ਚਾਲੂ ਵੀ ਹੋ ਜਾਏਗਾ ਜੀ, ਕੀ ਕਹੋਗੇ ਇਹਦੇ ਉੱਤੇ ਜੀ?
ਦੇਖੋ ਜੀ, ਅੱਜ ਤੇ ਜੇ ਤੁਸੀਂ ਮੇਰੀ ਗੱਲ ਕਰਦੇ ਹੋ ਤੇ ਚਾਅ ਹੀ ਚੜ੍ਹ ਗਿਆ ਦਾ ਜੀ। ਉਹ ਚਾਅ ਕਿਸ ਚੀਜ਼ ਦਾ ਕਿ ਅਸੀਂ ਨਾ ਵਿਜੇ ਜੀ ਤੁਹਾਡੇ ਤੋਂ ਹੀ ਆਉਂਦੇ ਹਾਂ, ਜਿੰਨੇ ਸਾਡੇ ਪ੍ਰੈਸ ਵਾਲੇ ਭਰਾ ਸੀਗੇ, ਉਹ ਜਦੋਂ ਕੋਈ ਬਿਮਾਰ ਹੁੰਦਾ ਸੀਗਾ, ਜਦੋਂ ਕਿਸੇ ਪਰਿਵਾਰ 'ਚ ਬੜੀ ਪ੍ਰੋਬਲਮ ਆਉਂਦੀ ਸੀਗੀ, ਹਾਂਜੀ, ਅਤੇ ਉਦੋਂ ਤੁਸੀਂ ਘਰ ਘਰ ਜਾ ਕੇ ਵੀਡੀਓ ਬਣਾਈ ਦੀਆਂ। ਪਿਛਲੇ 10 ਸਾਲ ਤੋਂ ਲਗਾਤਾਰ ਮੈਂ ਵੇਖਦਾ ਹੀ ਆ ਰਿਹਾ ਕਿ ਬਈ ਇਹਦੀ ਕਿਡਨੀ ਖਰਾਬ ਹੈ, ਇਹਨੂੰ ਕੈਂਸਰ ਹੈ, ਇਹਨੂੰ ਕੁਛ ਹੋ ਗਿਆ, ਇਹਦੇ ਬੱਚੇ ਦਾ ਇਲਾਜ ਕਰਾਉਣ ਵਾਸਤੇ ਲੱਖ ਰੁਪਏ ਚਾਹੀਦਾ, 2 ਲੱਖ ਚਾਹੀਦਾ, ਅਤੇ ਅਸੀਂ ਉਹ ਵੀਡੀਓ ਬਣਾਉਂਦੇ ਰਹੇ ਘਰ ਜਾ ਕੇ, ਅਤੇ ਫਿਰ ਅਸੀਂ ਇੱਕ ਛੋਟਾ ਛੋਟਾ ਅਨੁਦਾਨ ਕਰਦੇ ਰਹੇ ਜਾਂ ਅਨੁਦਾਨ ਮੰਗਦੇ ਰਹੇ। ਉਹ ਚੀਜ਼ਾਂ ਸਾਰੀਆਂ ਨੂੰ ਵੇਖਦੇ ਹੋਏ ਜਦੋਂ ਇਹ ਚੀਜ਼ ਲੈ ਕੇ, ਇਹ ਜਿਹੜੀ ਸੇਵਾ ਲੈ ਕੇ ਮੈਂ ਕਹਾਂਗਾ ਕਿ ਪੰਜਾਬ ਸਰਕਾਰ ਆਈ ਹੈ, ਹਾਂਜੀ, ਹਜੇ ਤੱਕ ਪਿਛਲੇ 75 ਸਾਲ ਤੋਂ, 78 ਸਾਲ ਤੋਂ ਹਿੰਦੁਸਤਾਨ ਨੂੰ ਆਜ਼ਾਦ ਹੋਏ ਹੋ ਗਏ, ਬਟ ਕਿਸੇ ਸਟੇਟ ਦੇ CM ਵੱਲੋਂ ਇਹ ਚੀਜ਼ ਨਹੀਂ ਉੱਠੀ ਜੀ ਕਿ ਜਿਹੜਾ ਕਿਸੇ ਦਾ ਦਰਦ ਹੈ ਉਹਨੂੰ ਅਪਣਾਇਆ ਜਾ ਸਕੇ। ਅੱਜ ਮੈਂ ਤਾਂ ਕਹਾਂਗਾ ਕਿ ਜਿਹੜੀ ਪੰਜਾਬ ਸਰਕਾਰ ਹੈ, ਅੱਜ ਕਿਸੇ ਦਾ ਦਰਦ ਲੈਣ ਆਈ ਹੈ। ਅੱਜ ਇੱਕ ਪਿਓ ਦਾ ਰੋਲ ਪਲੇ ਕਰਨ ਲੱਗੀ ਹੈ, ਇੱਕ ਭਰਾ ਦਾ ਰੋਲ ਪਲੇ ਕਰਨ ਲੱਗੀ ਹੈ, ਯਾਰ ਦਾ ਰੋਲ ਪਲੇ ਕਰਨ ਲੱਗੀ ਹੈ। ਅਤੇ 15 ਜਨਵਰੀ ਤੋਂ ਵਿਜੇ ਜੀ ਇਹ ਸਾਡਾ ਜਿਹੜਾ ਸਰਕਾਰ ਦਾ ਉਹ ਸ਼ੁਰੂ ਹੋ ਰਿਹਾ ਕਾਰਜਕ੍ਰਮ, ਜਿਸ 'ਚ ਇੱਕ ਬੰਦੇ ਕੋਲ ਵੋਟਰ ID ਹੋਣੀ ਚਾਹੀਦੀ ਹੈ ਆਪਣੀ, ਹਾਂਜੀ, ਅਤੇ ਉਹ ਆਪਣੇ ਜਿਹੜਾ ਮੁਹੱਲੇ ਦਾ ਜਿਹੜਾ ਮੋਹਤਬਰ ਹੈ, ਆਮ ਆਦਮੀ ਪਾਰਟੀ ਦਾ ਬੰਦਾ ਜਿਹੜਾ ਹੋਏਗਾ ਉਹਨੂੰ ਫੜੇ, ਜਾਂ ਜਿਹੜਾ ਵੀ ਵਰਕਰ ਉਹਨੂੰ ਲੱਭਦਾ ਆਮ ਆਦਮੀ ਪਾਰਟੀ ਦਾ, ਉਹਨੂੰ ਨਾਲ ਲੈ ਕੇ ਸਾਡੀ ਪੂਰੀ ਟੀਮ ਜਿਹੜੀ ਹੈ, ਤਕਰੀਬਨ 14,500 ਬੰਦਾ ਜਿਹੜਾ ਹੈ, ਆਪਰੇਟਰ ਜਿਹੜਾ ਹੈ, ਇਹਨੂੰ ਇੱਥੇ ਕੰਮ 'ਤੇ ਲਗਾ ਰਹੇ ਹਾਂ। ਇਹ ਜਿਹੜਾ ਕੰਮ ਹੈ 90 ਦਿਨ ਦੇ ਵਿੱਚ ਹੋਊਗਾ ਜਿਹੜਾ ਕਾਰਡ ਬਣਨ ਦਾ, ਠੀਕ ਹੈ। ਉਸ ਤੋਂ ਬਾਅਦ ਗੱਲ ਕੀ ਹੈ ਕਿ 602 ਹੋਸਪਿਟਲ ਪ੍ਰਾਈਵੇਟ ਜਿਹੜੇ ਹੈ ਉਹ ਇਹਦੇ ਵਿੱਚ ਆਪਣਾ ਮਤਲਬ ਕਿ ਕੰਮ ਕਰਨਗੇ।
ਜੀ ਜੀ।
ਦੇਖੋ, ਮੈਂ ਤਾਂ ਫਿਰ ਕਹਿੰਦਾ ਕਿ ਕਈ ਵਾਰੀ ਨਾ ਅਸੀਂ ਭਗਵਾਨ ਜੀ ਕੋਲੋਂ ਇੱਕ ਪ੍ਰਾਰਥਨਾ ਵੀ ਕਰਦੇ ਹਾਂ ਕਿ ਪਰਮਾਤਮਾ, ਜੇਕਰ ਕਿਸੇ ਸਰਕਾਰ ਨੇ ਅਗਾਂਹ ਵੱਧ ਕੇ ਇਹ ਕਦਮ ਉਠਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਉਹਦਾ ਜਿਹੜਾ ਹੱਥ ਵੀ ਫੜੀਂ ਕਿ ਜਿਹੜਾ ਸਰਕਾਰ ਲੈ ਕੇ ਚੱਲੀ ਹੈ ਤੇ ਅੱਗੇ ਪ੍ਰਵਾਨ ਵੀ ਹੋਏ।
ਜੀ, ਇੱਕ ਚੀਜ਼ ਹੁੰਦੀ ਹੈ, ਕਈ ਵਾਰੀ ਮਨ 'ਚ ਆਉਂਦਾ ਵੀ ਸਰਕਾਰੀ ਹਸਪਤਾਲ 'ਚ ਵੀ ਖੁੱਲ੍ਹੇ ਸਿਹਤ ਬੀਮੇ ਦਾ ਇਲਾਜ ਹੁੰਦਾ ਵਾ, ਕੀ ਇਹ ਪ੍ਰਾਈਵੇਟ 'ਚ ਵੀ ਇਹ ਫੈਸਿਲਿਟੀ ਮਿਲੇਗੀ?
ਸਰ 602 ਹੋਸਪਿਟਲ ਦੀ ਜਿਹੜੀ ਮੈਂ ਗੱਲ ਕਰ ਰਿਹਾ ਨਾ ਜੀ, ਉਹ ਉਹੀ ਗੱਲ ਕਰ ਰਿਹਾ ਕਿ ਜਿਹੜੇ ਇਹਦੇ ਵਿੱਚ ਆਉਂਦੇ ਨੇ।
ਹਾਂਜੀ ਹਾਂਜੀ। ਓਕੇ।
ਅੱਗੇ ਹੋਰ ਵੀ ਸਾਡਾ ਸਰਕਾਰ ਦਾ ਜਿਹੜਾ 1500 ਹੋਸਪਿਟਲ ਜਿਹੜਾ ਇਹਨੂੰ ਅੰਡਰ ਲਿਆਂਦਾ ਹੈਗਾ। ਬਟ ਮੈਂ ਇੱਥੇ ਇੱਕ ਗੱਲ ਕਰਾਂਗਾ ਕਿ ਬਈ ਜਿਹੜੀਆਂ ਚੀਜ਼ਾਂ ਅਸੀਂ ਅੱਗੇ ਵੇਖਾਂਗੇ ਇਸ ਮੁਹਿੰਮ ਦੇ ਨਾਲ, ਜਿਹੜੇ 10 ਲੱਖ ਦੇ ਬੀਮੇ ਨਾਲ, ਉਹਦੇ ਨਾਲ ਬੜੀਆਂ ਸੁਖਾਵੀਆਂ ਹੋਣਗੀਆਂ। ਜੇਕਰ ਕੋਈ ਇੱਕ ਜਿਹੜੀ ਫੈਮਿਲੀ ਹੈ ਪੂਰੀ ਵਿਜੇ ਜੀ, ਉਹਦਾ 10 ਲੱਖ ਰੁਪਏ ਦਾ ਬੀਮਾ ਹੋਊਗਾ ਇੱਕ ਸਾਲ ਦਾ।
ਤੇ ਮੇਰਾ ਨਹੀਂ ਖਿਆਲ ਕਿ, ਮੈਂ ਤੇ ਕਹਾਂਗਾ ਕਿ ਕਿਸੇ ਨੂੰ ਦਰਦ 'ਚ ਨਾ ਸੌਣਾ ਪਏ। ਜਦੋਂ ਕਿਸੇ ਦਾ ਬੱਚਾ ਬਿਮਾਰ ਹੁੰਦਾ ਵਿਜੇ ਜੀ, ਉਹਦਾ ਦਰਦ ਜਿਹੜਾ ਮਾਂ ਪਿਓ ਦਾ ਨਾ, ਉਹ ਅਸਹਿ ਨਹੀਂ ਹੁੰਦਾ। ਹਾਂਜੀ, ਤੇ ਅੱਜ ਸਰਕਾਰਾਂ ਦੀ ਗੱਲ ਛੱਡ ਦਈਏ, ਸੁਣੋ, ਅਸੀਂ ਤੇ ਮੈਂ ਆਪਣੇ ਸ਼ਹਿਰ ਦੇ ਸ਼੍ਰੀ ਰਮਨ ਬਹਿਲ ਜੀ ਦੀ ਗੱਲ ਕਰਦਾ, ਠੀਕ ਹੈ ਜੀ, ਜਿਹੜੇ ਸਾਡੇ ਪ੍ਰੇਰਨਾ ਸਰੋਤ ਵੀ ਹੈ। ਕਈ ਵਾਰੀ ਮੈਂ ਆਪਣੇ ਕਿਹਾ ਤੁਹਾਨੂੰ ਕਿ ਬਈ ਸ਼ਰਾਫਤ ਦੀ ਜਦੋਂ ਗੱਲ ਕਰਦੇ ਹਾਂ, ਜਦੋਂ ਅਸੀਂ ਇਮਾਨਦਾਰੀ ਦੀ ਗੱਲ ਕਰਦੇ ਹਾਂ, ਜਦੋਂ ਅਸੀਂ ਇੱਕ ਐਸੇ ਇਨਸਾਨ ਦੀ ਗੱਲ ਕਰਦੇ ਹਾਂ ਕਿ ਜਿਹੜਾ ਗਰਾਊਂਡ 'ਤੇ ਬੈਠ ਕੇ ਲੋਕਾਂ ਦੇ ਕੰਮ ਕਰਕੇ ਆਉਂਦਾ, ਤੇ ਜਦੋਂ ਅਸੀਂ ਉਸ ਬੰਦੇ ਦੀ ਤਬੀਅਤ ਨਾਲ ਚੱਲਦੇ ਹਾਂ, ਹਾਂਜੀ, ਤੇ ਦੇਖੋ ਜਿੱਥੇ ਪਰਮਾਤਮਾ ਨੇ ਸਾਨੂੰ ਆਪੇ ਵੀ ਇੱਕ ਚੰਗੀ ਸੇਧ ਲਾ ਕੇ ਦਿੱਤਾ, ਤੇ ਜਦੋਂ ਸਾਡੇ ਐਡੇ ਵਧੀਆ ਯਾਰ ਬਣਾਏ ਪਏ ਹੈ, ਹਾਂਜੀ, ਤੇ ਜਦੋਂ ਉੱਥੇ ਜਾ ਕੇ ਅੱਗੇ ਦੇਖੋ, ਮੈਂ ਗੱਲ ਕਰਦਾ ਕਿ ਜਿਹੜਾ 10 ਲੱਖ ਦਾ ਬੀਮਾ ਨਾ ਜੀ, ਸੁਣੋ, ਇਹ ਮੇਰਾ ਖਿਆਲ ਹੈ ਕਿ ਇੱਕ ਵਾਰੀ ਨਾ ਸਾਡੇ ਜਿਹੜੀਆਂ ਛੋਟੀ ਛੋਟੀਆਂ ਜਿਹੜੀਆਂ ਬੁਰਾਈਆਂ ਜਿਹਦੇ ਨਾਲ ਆ ਜਾਂਦੀਆਂ, ਅਸੀਂ ਹਮੇਸ਼ਾ ਗੱਲ ਕਰਦੇ ਹਾਂ, ਕੋਈ ਚੈਨ ਸਨੈਚਰ ਆ ਗਿਆ, ਕੋਈ ਲੁੱਟਣ ਆ ਗਿਆ, ਪਰ ਕਿਸੇ ਦੇ ਘਰ ਦਾ ਨਹੀਂ ਪਤਾ ਲੱਗਦਾ ਵਿਜੇ ਜੀ, ਜਦੋਂ ਕਿਸੇ ਦੇ ਘਰ ਦੇ ਹਾਲਾਤ ਕੀ ਹੋਣ। ਹਾਂਜੀ, ਤੇ ਜਿੱਥੇ ਇਹ ਲੋਕਾਂ ਦੀ ਸਿਹਤ ਵਾਸਤੇ ਪ੍ਰਵਾਨਗੀ ਵਧੀਆ ਆਊਗੀ, ਉੱਥੇ ਜਾ ਕੇ ਕਿਤੇ ਨਾ ਕਿਤੇ ਜਿਹੜੇ ਲੋਕਾਂ ਦੇ ਛੋਟੇ ਬੱਚੇ ਹੈ ਜਾਂ ਜਿਹੜੇ ਮਾਂ ਪਿਓ ਹੈ, ਜਦੋਂ ਬਿਮਾਰ ਹੁੰਦਾ ਤੇ ਬੱਚਿਆਂ 'ਤੇ ਆ ਜਾਂਦੀ ਹੈ, ਤੇ ਜਦੋਂ ਬੱਚੇ ਬਿਮਾਰ ਹੁੰਦੇ ਤੇ ਮਾਂ ਪਿਓ 'ਤੇ ਆ ਜਾਂਦੀ ਹੈ। ਤੇ ਅੱਜ ਉਹ ਚੀਜ਼ਾਂ ਸਾਰੀਆਂ ਸਰਕਾਰ ਆਪਣੇ 'ਤੇ ਲੈ ਕੇ ਚੱਲੀ ਹੈ। ਤੇ 15 ਜਨਵਰੀ ਤੋਂ ਮੈਂ ਤੇ ਤੁਹਾਡੇ ਥਰੂ ਇੱਕ ਮੈਸੇਜ ਦੇਣਾ ਚਾਹਾਂਗਾ ਸਾਰੇ ਸਮਾਜ ਨੂੰ ਕਿ ਬਈ ਇਹਨੂੰ ਦੇਰ ਨਾ ਕਰਿਓ, ਜੇ ਸਰਕਾਰ ਹੱਥ ਫੜਨ ਆਈ ਹੈ ਤੇ ਆਪਣੀ ਜਿਹੜੀ ਹੈ ਡਿਊਟੀ ਜ਼ਰੂਰ ਨਿਭਾਇਓ, ਤੇ ਆਪਣੇ ਜਿਹੜੇ ਨੇੜਤੇ ਦੇ ਜਿਹੜੇ ਵੀ ਤੁਹਾਡੇ ਮੁਹੱਲਾ ਕੋਆਰਡੀਨੇਟਰ ਹੈ ਜਾਂ ਕੋਈ ਵੀ ਹੈ ਜਾਂ ਹਲਕਾ ਕੋਆਰਡੀਨੇਟਰ ਹੈ, ਕੋਈ ਵੀ ਜੇ ਤੁਹਾਨੂੰ ਲੱਭਦਾ ਉਹਨੂੰ, ਉਹ ਵੈਸੇ ਤੁਹਾਡੇ ਘਰ ਘਰ ਆਉਣਗੇ, ਹਾਂਜੀ, ਇਹ ਬਣਾਉਣ। ਪਰ ਮੈਂ ਕੋਸ਼ਿਸ਼ ਕਰਦਾ ਕਿ ਦੇਖੋ ਜਿੱਥੇ ਪਾਰਟੀ ਦੇ ਵਰਕਰਾਂ ਦੀ ਡਿਊਟੀ ਹੈ, ਉੱਥੇ ਜਿਹੜੀ ਸਾਡੀ ਆਪਣੀ ਜਿਹੜੀ ਪਬਲਿਕ ਹੈ ਉਹਦੀ ਵੀ ਡਿਊਟੀ ਬਣਦੀ ਹੈ ਕਿ ਜੇਕਰ ਸਰਕਾਰ ਇਹ ਕਦਮ ਲੈ ਕੇ ਆਈ ਹੈ ਤੇ ਇਹਦੇ ਨਾਲ ਹੱਥ ਨਾਲ ਹੱਥ ਮਿਲਾ ਕੇ ਆਪਣੀਆਂ ਚੀਜ਼ਾਂ ਪੂਰੀਆਂ ਕਰੋ। ਮੈਂ ਕਈ ਵਾਰੀ ਗੱਲ ਕਰਦਾ, ਜਿਸ ਤਰ੍ਹਾਂ ਸਾਡੇ ਸੈਂਟਰ ਸਰਕਾਰ ਨੇ ਆਯੁਸ਼ਮਾਨ ਕਾਰਡ ਦਿੱਤਾ ਸੀਗਾ, ਪਰ ਉਹ ਆਯੁਸ਼ਮਾਨ ਕਾਰਡ ਜਿਹੜਾ ਹੈ ਸਾਰੇ ਵਾਸਤੇ ਨਹੀਂ ਹੈ, ਠੀਕ ਹੈ ਜੀ, ਉਹ ਫਾਰਮਰ ਵਾਸਤੇ ਆਉਂਦਾ ਹੈ, ਉਹ ਪ੍ਰੈਸ ਰਿਪੋਰਟਰ ਵਾਸਤੇ ਆਉਂਦਾ ਹੈ, ਬਟ ਹਰ ਵਾਸਤੇ ਅਵੇਲੇਬਲ ਨਹੀਂ ਹੈ, ਠੀਕ ਹੈ ਜੀ।
ਬਿਲਕੁਲ ਜੀ। ਜੀ।
ਇਹਦੀ ਖਾਸੀਅਤ ਹੈ ਵਾ ਵਿਜੇ ਜੀ, ਇਹ ਹਰ ਜਿਹੜੀ ਹੈ ਫੈਮਿਲੀ ਵਾਸਤੇ ਅਵੇਲੇਬਲ ਹੈ। ਇਹਦੇ ਵਾਸਤੇ ਕੋਈ ਨੀਲਾ ਪੀਲਾ ਕਾਰਡ ਨਹੀਂ, ਕੋਈ ਰਿਟਰਨ ਨਹੀਂ, ਕੋਈ ਵਾਧਾ ਨਹੀਂ, ਸਾਰਿਆਂ ਨੂੰ ਇੱਕੋ ਬਰਾਬਰ। ਇਹਨਾਂ ਨੇ ਜਿਸ ਤਰ੍ਹਾਂ ਬਿਜਲੀ ਵਾਲਾ ਕੰਮ ਕੀਤਾ ਨਾ ਵਿਜੇ ਜੀ, ਕਿ ਸਾਰੇ ਹੀ ਇੱਕ ਬਰਾਬਰ, ਤੇ ਉਸ ਤਰ੍ਹਾਂ ਹੀ ਅੱਜ ਹੈ ਸਿਹਤ ਬੀਮਾ ਜਾਂ ਤੁਹਾਡੇ ਵਾਸਤੇ ਲੈ ਕੇ ਆਈ ਹੈ।
ਹਾਂਜੀ ਹਾਂਜੀ।
ਮੈਂ ਸਰਕਾਰ ਦੇ ਇਸ ਕਦਮ ਨੂੰ ਦਿਲੋਂ ਸਰਾਹਨੀय ਕਦਮ ਮੰਨਦਾ, ਤੇ ਮੈਂ ਚਾਹੁੰਦਾ ਕਿ ਉਹੀ ਸੀਐਮ ਨੂੰ ਅੱਗੇ ਸਰਕਾਰ ਵੀ ਲੈ, ਲੋਕੀ ਵੀ ਲੈ ਕੇ ਆਉਣ ਵਿਜੇ ਜੀ, ਜਿਹੜਾ ਸਾਡਾ ਸੋਚਦਾ।
ਬਿਲਕੁਲ ਜੀ।
ਦੇਖੋ, ਇਸ ਬੰਦੇ ਦੀ ਇੱਕ ਗੱਲ ਤੇ ਮੰਨਣੀ ਪਊਗੀ ਕਿ ਬਈ ਉਹਦੀ ਜਿਹੜੀ ਸਪੀਚ ਹੈ ਉਹ ਇੱਕ ਆਮ ਇਨਸਾਨ ਦੀ ਸਪੀਚ ਹੈ।
ਆਮ ਇਨਸਾਨ ਦੀ ਸਪੀਚ ਹੈ। ਅੱਜ ਬੀਜੇਪੀ ਦੀ ਗੱਲ ਕਰਦੇ ਹਾਂ ਕਿਤੇ ਤੇ ਮਨ ਰੁਸ਼ਟ ਹੁੰਦਾ। ਦੇਖੋ, ਗੱਲ ਤੋਂ ਗੱਲ ਨਿਕਲ ਆਉਂਦੀ ਹੈ। ਜਿੱਥੇ ਇੱਕ ਸਰਕਾਰ ਜਿਹੜੀ ਹੈ ਲੋਕਾਂ ਦੇ ਬਾਰੇ ਸੋਚ ਰਹੀ ਹੈ, ਸਿਹਤ ਬਾਰੇ ਸੋਚ ਰਹੀ ਹੈ, ਤੇ ਇੱਕ ਸਾਡੀ ਦੂਜੀ ਸਰਕਾਰ ਜਿਹੜੀ ਸੈਂਟਰਲ 'ਚ ਬੈਠੀ ਹੈ, ਉਹ ਕਿੰਨਾ ਵਿਤਕਰੇ ਤੇ ਆ ਚੁੱਕੀ ਹੈ ਕਿ ਉਹ ਮਨਰੇਗਾ ਸਕੀਮ ਦੇ ਉੱਪਰ ਆ ਕੇ ਗਰੀਬਾਂ ਦਾ ਹੱਕ ਹੀ ਲੈਣ ਆ ਚੁੱਕੀ ਹੈ। ਦੇਖੋ, ਇੱਥੋਂ ਦੇ ਜਿਹੜੇ ਪੈਸੇ ਅਸੀਂ ਕਮਾਉਂਦੇ ਹਾਂ, ਅਸੀਂ ਲੋਕੀ ਸਾਰੇ ਜੋ ਵੀ ਖਾਂਦੇ ਪੀਂਦੇ ਹਾਂ, ਉਹਦੀ GST ਦਾ ਅੱਧਾ ਪਾਰਟ ਸੈਂਟਰਲ ਲੈ ਜਾਂਦੀ ਹੈ। ਸਾਡੀ ਇਨਕਮ ਟੈਕਸਾਂ ਦਾ ਪੂਰਾ ਪਾਰਟ ਸੈਂਟਰਲ ਲੈ ਜਾਂਦੀ ਹੈ। ਸਾਡੇ ਕਿੱਡੇ ਵੱਡੇ ਸਰੋਤਰ ਹੈ ਜਿਹੜੇ ਸਟੇਟਾਂ ਦੇ, ਉਹਨਾਂ ਦੇ ਜਿਹੜੇ ਪਾਰਟ ਹੈ ਸੈਂਟਰ ਗੌਰਮੈਂਟ ਲੈ ਕੇ ਜਾਂਦੀ ਹੈ। ਤੇ ਜਦੋਂ ਉਹਨੂੰ ਵਾਪਸੀ ਦੇਣ ਦੀ ਗੱਲ ਆਉਂਦੀ ਹੈ ਤੇ ਉਹਨੇ ਕਿਸੇ ਨਾ ਕਿਸੇ ਤਰੀਕੇ ਵਿੱਚ ਉਹ ਦਿੰਦੀ ਹੈ। ਤੇ ਇਹ ਕਿੰਨੇ ਸਾਲਾਂ ਤੋਂ ਜਿਹੜੀ ਯੋਜਨਾ ਚੱਲ ਰਹੀ ਸੀ ਮਨਰੇਗਾ ਸਕੀਮ, ਜਿਹਦੇ ਵਿੱਚ 90% ਪਾਰਟ ਜਿਹੜਾ ਹੈ ਸੈਂਟਰ ਗੌਰਮੈਂਟ ਕਰਦੀ ਸੀ ਤੇ 10% ਪਾਰਟ ਜਿਹੜਾ ਹੈ ਉਹ ਸਟੇਟ ਗੌਰਮੈਂਟ ਦਿੰਦੀ ਸੀ। ਤੇ ਸਾਡੇ ਪਿੰਡਾਂ ਦੇ ਕਈ ਕੰਮ ਜਿਹੜੇ ਆ, ਛੱਪੜ ਸਫਾਈ ਦੇ, ਹੋਰ ਵੀ ਕਿੰਨੇ ਤਰ੍ਹਾਂ ਦੇ ਕੰਮ ਜਿਹੜੇ ਸੀ ਨਾ, ਉਹ ਵੀ ਜੀ ਹੋ ਪਾਉਂਦੇ ਸੀ। ਦੇਖੋ, ਸਫਾਈ ਦਾ ਕਲਚਰ ਰਹਿਣਾ ਚਾਹੀਦਾ। ਜੇਕਰ ਸੈਂਟਰ ਸਰਕਾਰ ਇਸ ਤਰ੍ਹਾਂ ਦੀਆਂ ਸਕੀਮਾਂ ਲੈ ਕੇ ਆਊਗੀ, ਜਦੋਂ ਵਿਜੇ ਜੀ ਗਰਮੀਆਂ ਆਉਂਦੀਆਂ, ਤੁਸੀਂ ਵੇਖਣਾ ਕਿਸ ਤਰ੍ਹਾਂ ਡੇਂਗੂ ਫੈਲਦੇ ਸੀਗੇ। ਦੇਖੋ, ਜਦੋਂ ਸਾਡੀਆਂ ਸਹੂਲਤਾਂ ਘੱਟ ਜਾਂਦੀਆਂ ਨੇ ਜੀ, ਤੇ ਉਹ ਪਿੰਡਾਂ 'ਚੋਂ ਉੱਠ ਉੱਠ ਕੇ ਸ਼ਹਿਰ ਤੱਕ ਉਹ ਚੀਜ਼ਾਂ ਆ ਜਾਂਦੀਆਂ, ਤੇ ਫਿਰ ਜਿਹੜਾ ਲਾਲਾ ਲਾਲਾ ਹੀ ਹੋ ਜਾਂਦੀ ਹੈ ਜੀ। ਤੇ ਇੱਕ ਬੜੇ ਮਨ ਤੋਂ ਇੱਕ ਅਪੀਲ ਹੈ ਸੈਂਟਰ ਸਰਕਾਰ ਅੱਗੇ, ਦੇਖੋ, ਕਰਤੇ ਧਰਤੇ ਤੇ ਸਾਡੇ ਸਾਰੇ ਸਾਂਝੇ ਹੀ ਹੈ। ਦੇਖੋ, ਕਿਸੇ ਪਾਸੇ ਬੀਜੇਪੀ ਵੱਖਰੀ ਹੋ ਸਕਦੀ ਹੈ, ਕਿਸੇ ਪਾਸੇ ਕਾਂਗਰਸ ਵੱਖਰੀ ਹੋ ਸਕਦੀ ਹੈ, ਕਿਸੇ ਪਾਸੇ ਆਮ ਆਦਮੀ ਪਾਰਟੀ ਵੱਖਰੀ ਹੋ ਸਕਦੀ ਹੈ, ਪਰ ਪਬਲਿਕ ਵਾਸਤੇ ਸਭ ਇੱਕ ਸਮਾਨ ਹੈ। ਪਬਲਿਕ ਤੇ ਰਾਏ ਦਿੰਦੀ ਹੈ ਕਰਨ ਨੂੰ, ਚਾਹੇ ਉਹ ਬੀਜੇਪੀ ਨੂੰ ਦੇ ਦੇ, ਚਾਹੇ ਕਾਂਗਰਸ ਨੂੰ ਦੇ, ਚਾਹੇ ਆਮ ਆਦਮੀ ਪਾਰਟੀ ਨੂੰ ਦੇ ਦੇ। ਜਿਹੜੀ ਚੀਜ਼ਾਂ ਪਬਲਿਕ ਦੀ ਸਹੂਲਤ ਵਾਸਤੇ ਆਉਣਗੀਆਂ, ਉਹ ਚੀਜ਼ਾਂ ਨਾਲ ਹੀ ਦੇਸ਼ ਸਮਰਿੱਧ ਬਣਦਾ। ਦੇਖੋ, ਤੁਸੀਂ ਕਿੰਨੇ ਮਰਜ਼ੀ ਖਜ਼ਾਨੇ ਭਰ ਲਓ, ਪਰ ਜੇ ਤੁਹਾਡੀ ਪਬਲਿਕ ਨਹੀਂ ਸੁਖੀ, ਮੇਰੀ ਗੱਲ ਸੁਣੋ, ਫਿਰ ਕੀ ਗੱਲ ਬਣੀ? ਅੱਜ ਜਿਹੜੀ ਮਨਰੇਗਾ ਸਕੀਮ ਸੀ, ਉਹਦੇ ਨਾਲ ਹੀ ਆਉਂਦਾ ਕੰਮ ਚੱਲਦਾ ਸੀਗਾ ਜੀ। ਕਰੋਨਾ ਵਿੱਚ ਵੀ ਤੁਸੀਂ ਉਹਦੇ ਨਾਲ ਮਹਾਂਮਾਰੀ ਨਹੀਂ ਵੇਖੀ, ਲੋਕਾਂ ਨੂੰ ਪੈਸੇ ਆਉਂਦੇ ਸੀਗੇ। ਦੇਖੋ, ਜਿਹੜੀਆਂ ਯੋਜਨਾਵਾਂ ਨੂੰ ਬਣੇ ਦੇ, ਇਹ ਜਿਹੜੀਆਂ ਯੋਜਨਾਵਾਂ ਜਿੰਨੀਆਂ ਵੀ ਹੈ, ਇੱਕ ਰੂਪਾਂਤਰ ਬਣਦੀਆਂ ਹੈ, ਜਿਹੜੀਆਂ ਬੜੀਆਂ ਪੁਰਾਣੀਆਂ ਚੱਲਦੀਆਂ। ਜੋ ਤੁਸੀਂ ਉਹ 'ਚ ਬੜਾ ਵੱਡਾ ਫੇਰ ਬਦਲ ਕਰਦੇ ਹੋ ਤੇ ਉਹ ਆਮ ਇਨਸਾਨ ਵਾਸਤੇ ਸਹਿਣਯੋਗ ਨਹੀਂ ਰਹਿੰਦਾ। ਤੇ ਇੱਕ ਅਪੀਲ ਹੈ ਸੈਂਟਰ ਸਰਕਾਰ ਨੂੰ ਕਿ ਇਹ 'ਤੇ ਦੁਬਾਰਾ ਸੋਚੇ, ਜਿਹੜਾ 90-10 ਦਾ ਇੱਕ ਹਿੱਸੇਦਾਰੀ ਚੱਲਦੀ ਪਈ ਹੈ, ਉਹ ਚੱਲਦੀ ਰਹੇ, ਕਿ ਗਰੀਬ ਮਾਰੋ ਨਾ ਯਾਰ, ਗਰੀਬ ਨੂੰ ਉੱਚਾ ਉੱਠਣ ਦੀ ਤਾਕਤ ਬਖਸ਼ੋ। ਸਗੋਂ ਹੋਰ ਵੀ ਜੇਕਰ ਕੁਛ ਆਮ ਜਨਤਾ ਵਾਸਤੇ ਜਿਹਨੂੰ ਦੇਣ ਦੀ ਗੱਲ ਆਉਂਦੀ ਹੈ ਤੇ ਉਹ ਦਿੱਤਾ ਜਾਣਾ ਚਾਹੀਦਾ।